ਆਪਾਂ ਆਲੂ ਵਾਲੇ ਪਰੌਂਠਿਆਂ ਵਾਸਤੇ ਨਾਲ ਦਹੀਂ ਦੇ ਨਾਲ ਇੱਕ ਲਾਲ ਲਸਣ ਵਾਲੀ ਚਟਣੀ ਵੀ ਬਣਾਵਾਂਗੇ। ਉਹਦੇ ਵਾਸਤੇ ਆਪਾਂ ਮਿਰਚਾਂ ਜ਼ਿਆਦੀਆਂ ਕੌੜੀਆਂ ਨੇ, ਆਪਾਂ ਥੋੜ੍ਹੀਆਂ ਮਿਰਚਾਂ ਲਵਾਂਗੇ। ਇਹਨਾਂ ਨੂੰ ਮੈਂ ਥੋੜ੍ਹਾ ਗਰਮ ਪਾਣੀ 'ਚ ਪਾ ਲਿਆ ਸੀ। ਬਸ ਇੰਨੀਆਂ ਕੁ ਮਿਰਚਾਂ ਲਵਾਂਗੀ ਕਿਉਂਕਿ ਬਹੁਤ ਜ਼ਿਆਦਾ ਤੇਜ਼ ਨੇ ਇਹ। ਤਿੰਨ ਚਾਰ ਤਾਂ ਕਲੀਆਂ ਲਸਣ ਦੀਆਂ ਵੀ ਪਾਉਂਗੀ, ਆ ਪਿਆਜ਼ ਪਾਉਂਗੀ ਤੇ ਨਮਕ। ਇਹਨਾਂ ਨੂੰ ਆਪਾਂ ਮਿਕਸੀ ਦੇ ਵਿੱਚ ਰਗੜ ਲੈਣਾ ਤੇ ਫਿਰ ਇਹਨੂੰ ਮੈਂ ਲਾਉਂਗੀ ਕੁੰਡੇ 'ਚ ਰਗੜਦੇ ਹੁੰਦੇ ਹਾਂ। ਅੱਜ ਸਾਨੂੰ ਥੋੜ੍ਹਾ ਜਲਦੀ ਹੈ ਵੀ ਬ੍ਰੇਕਫਾਸਟ ਕੀਤਾ ਨਹੀਂ ਤੇ ਤਾਂ ਕਰਕੇ। ਆਹ ਦੇਖੋ, ਇਸ ਤਰ੍ਹਾਂ ਦੀ ਬਣ ਗਈ ਇਹ ਆਪਣੀ ਚਟਣੀ ਬਣ ਗਈ ਹੈ। ਇਹਨੂੰ ਆਪਾਂ ਦੇਸੀ ਘਿਓ ਦਾ ਤੜਕਾ ਲਾ ਲਾਂਗੇ, ਨਾਲ ਦਹੀਂ ਤੇ ਆਲੂ ਵਾਲੇ ਪਰੌਂਠੇ। ਗੈਸ ਨੂੰ ਆਪਾਂ ਕਰਦੇ ਹਾਂ ਚਟਣੀ ਬਣਾਉਣ ਵਾਸਤੇ ਚਾਲੂ। ਰੱਖਤੀ ਕੜਾਹੀ, ਹੁਣ ਆਪਾਂ ਪਾਵਾਂਗੇ ਦੇਸੀ ਘਿਓ। ਇਹਦੇ ਵਿੱਚ ਆਪਾਂ ਪਾਵਾਂਗੇ ਦੇਸੀ ਘਿਓ ਚਟਣੀ ਨੂੰ ਤੜਕਾ ਲਾਉਣ ਵਾਸਤੇ। ਮੈਂ ਆਹ ਵਾਲਾ ਡੇਢ ਚਮਚਾ ਦੇਸੀ ਘਿਓ ਦਾ ਪਾ ਲਿਆ। ਮੇਰਾ ਘਿਓ ਮੇਰਾ ਗਰਮ ਹੋ ਗਿਆ, ਘਿਓ ਮੇਰਾ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਹ ਜਿਹੜੀ ਚਟਣੀ ਬਣਾਈ ਸੀ ਆਪਾਂ, ਇਹਨੂੰ ਆਪਾਂ ਲਾਵਾਂਗੇ ਤੜਕਾ। ਇਹ ਦਹੀਂ ਦੇ ਨਾਲ ਆਲੂ ਵਾਲੇ ਪਰੌਂਠਿਆਂ ਨਾਲ ਖਾਵਾਂਗੇ। ਇਹਦਾ ਜਿਹੜਾ ਲਸਣ ਲੁਸਣ ਪਾਇਆ ਨਾ, ਕੱਚਾ ਪਣ ਜਿਹਾ ਨਿਕਲ ਜਾਊ। ਗੈਸ ਨੂੰ ਬਸ ਇੱਕ ਮਿੰਟ ਆਪਾਂ ਹੋਰ ਭੁੰਨ ਲਾਂਗੇ ਇਹਨੂੰ। ਜਦ ਇਹਨੇ ਕੋ ਘਿਓ ਜਿਹਾ ਛੱਡਤਾ ਤਾਂ ਲਸਣ ਪੱਕ ਜਾਊਗਾ ਤੇ ਉਹਦੇ ਨਾਲ ਚਟਣੀ ਆਪਾਂ ਨੂੰ ਬਹੁਤ ਅੱਛੀ ਲੱਗੂਗੀ। ਸਾਰੀ ਚਟਣੀ ਬਣਾਈ
ਆਪਾਂ ਅੱਜ ਆਲੂ ਪਿਆਜ਼ ਦੇ ਪਰੌਂਠੇ। ਇਹ ਮੈਂ ਆਟਾ ਬਣਾ ਲਿਆ। ਆਟੇ 'ਚ ਮੈਂ ਥੋੜ੍ਹਾ ਜਿਹਾ ਨਮਕ ਪਾਇਆ ਤੇ ਥੋੜ੍ਹੀ ਜਿਹੀ ਜਵੈਣ ਵੀ ਪਾਈ ਹੈ। ਆਟਾ ਮੈਂ ਪਹਿਲਾਂ ਗੁੰਨ ਲਿਆ ਤੇ ਇਹ ਰੈਡੀ ਕਰ ਲਿਆ ਮੈਨੇ ਮਟੀਰੀਅਲ। ਇਹਦੇ ਵਿੱਚ ਧਨੀਆ ਪਾਊਡਰ ਪਾਇਆ ਇਹ ਵਾਲਾ, ਪੀਸਿਆ ਹੋਇਆ ਤੇ ਜੀਰਾ ਭੁੰਨ ਕੇ ਪੀਸਿਆ ਹੋਇਆ ਪਾਇਆ, ਕਾਲੀ ਮਿਰਚ ਪਾਈ ਹੈ ਤੇ ਅਜਵਾਇਣ ਪਾਈ ਹੈ। ਨਮਕ ਮੈਂ ਹੁਣ ਬਣਾ ਰੈਡੀ ਕਰਨ ਲੱਗੀ ਹਾਂ ਪਰੌਂਠੇ, ਹੁਣ ਪਾਇਆ, ਇਸ ਕਰਕੇ ਕਿਉਂਕਿ ਜੇ ਨਮਕ ਪਹਿਲਾਂ ਪਾ ਦਈਏ ਤਾਂ ਪਾਣੀ ਛੱਡ ਜਾਂਦਾ। ਹੁਣ ਆਪਾਂ ਤਿਆਰ ਕਰਦੇ ਹਾਂ ਪਰੌਂਠੇ। ਤੁਹਾਨੂੰ ਅੱਜ ਪਿਆਜ਼ ਵਾਲੇ ਪਰੌਂਠੇ ਬਣਾ ਕੇ ਦਹੀਂ ਨਾਲ ਦਿਖਾਉਣੇ ਆ। ਤੇ ਗੈਸ ਨੂੰ ਕਰ ਲਿਆ ਚਾਲੂ, ਗੈਸ ਚਲਾ ਲਿਆ, ਉੱਤੇ ਰੱਖਤਾ ਤਵਾ ਤੇ ਉਨੀ ਦੇਰ ਤੱਕ ਮੈਂ ਇਹ ਪਿਆਜ਼ ਵਾਲਾ ਪਰੌਂਠਾ ਬਣਾਉਣੀ ਹੈ, ਨਾਲ ਆਪਾਂ ਦਹੀਂ ਬਣਾਵਾਂਗੇ ਇਹ ਵਾਲੀ। ਤੇ ਜਦ ਤੁਸੀਂ ਪਿਆਜ਼ ਜਾਂ ਆਲੂ ਦਾ ਪਰੌਂਠਾ ਬਣਾਉਣਾ ਨਾ, ਤੁਸੀਂ ਇਸ ਤਰ੍ਹਾਂ ਬਣਾ ਲੈਣਾ ਇਹਨੂੰ ਇਹਨੂੰ ਇਸ ਤਰ੍ਹਾਂ ਕਰਕੇ ਇਹ ਐਂ ਕਰ ਲੈਣਾ, ਵਿਚਾਲੋਂ ਥੋੜ੍ਹਾ ਜਿਹਾ ਪਤਲਾ ਕਰ ਲੈਣਾ, ਫਿਰ ਇਹਦੇ ਵਿੱਚ ਆਹ ਮਟੀਰੀਅਲ ਭਰ ਦੇਣਾ। ਇਹਨੂੰ ਹੁਣ ਆਪਾਂ ਇਸ ਤਰ੍ਹਾਂ ਕਰਕੇ ਇੱਕ ਅੰਗੂਠੇ ਨਾਲ ਇਹਨੂੰ ਵਿੱਚ ਕਰੀ ਜਾਣਾ, ਜਿਹੜਾ ਆਪਣਾ ਮਟੀਰੀਅਲ ਹੈ ਨਾ, ਇਹਨੂੰ ਇਸ ਤਰ੍ਹਾਂ ਇਸ ਤਰ੍ਹਾਂ ਇਹ ਐਵੇਂ, ਫਿਰ ਇਹਨੂੰ ਇਸ ਤਰ੍ਹਾਂ ਉੱਤੋਂ ਐਂ ਬੰਦ ਕਰ ਲੈਣਾ, ਐਵੇਂ ਇਸ ਤਰ੍ਹਾਂ ਕਰਕੇ। ਇਹਨੂੰ ਇਸ ਤਰ੍ਹਾਂ ਹਲਕੇ ਹੱਥ ਨਾਲ ਨਾ ਵੇਲ ਲੈਣਾ ਜਿੱਥੇ ਤੁਹਾਡਾ ਇਹ, ਕਿਉਂਕਿ ਪਿਆਜ਼ ਵਾਲਾ ਪਰੌਂਠਾ ਜਿਹੜਾ ਹੁੰਦਾ ਨਾ, ਇਹ ਥੋੜ੍ਹਾ ਪਾਣੀ ਛੇਤੀ ਛੱਡ ਜਾਂਦਾ ਪਿਆਜ਼, ਇਸ ਕਰਕੇ ਇਹਨੂੰ ਤੁਸੀਂ ਹਲਕੇ ਹੱਥ ਨਾਲ ਵੇਲਣਾ। ਬਣੂਗਾ ਜਦੋਂ ਬਣਾ ਲਈ। ਆਪਾਂ ਬਣਾਵਾਂਗੇ ਦੇਸੀ ਘਿਓ ਦੇ ਪਰੌਂਠੇ, ਕਿਉਂਕਿ ਬੱਚਿਆਂ ਨੇ ਖਾਣੇ ਆ, ਹੈਲਦੀ ਦੇਣਾ ਚਾਹੀਦਾ।
ਇਸੇ ਤਰ੍ਹਾਂ ਹੁਣ
ਆਪਾਂ ਹੁਣ ਬਣਾਵਾਂਗੇ ਦੂਸਰਾ ਪਰੌਂਠਾ।
ਆ ਲੈ, ਕਿੰਨਾ ਅੱਗੇ ਗਿਆ ਹੋਇਆ।
ਤੇ ਮੈਂ ਲੋਹੇ ਦੇ ਤਵੇ ਤੇ ਬਣਾ ਰਹੀ ਹਾਂ।
ਬੋਲਣਾ ਦੀ ਸਹੀ ਮੈਂ ਤਾਂ ਕਰ ਤੇ ਲਾਇਆ ਸੀ ਤੈਨੂੰ।
ਆਹ ਦੇਖੋ, ਹੁਣ ਇਹਦੇ ਵਿਚਾਲੇ ਨਾ ਆਪਾਂ ਮਟੀਰੀਅਲ ਭਰਤਾ। ਆਹ ਗੁੱਠਾ ਰੱਖ ਲਿਆ ਨਾ ਮੈਂ, ਗੁੱਠਾ ਰੱਖ ਕੇ ਇਹਨੂੰ ਇਸ ਤਰ੍ਹਾਂ ਗੁੱਠੇ ਨੂੰ ਉੱਥੇ ਹੀ ਰੱਖਣਾ ਆਪਾਂ, ਇਸ ਤਰ੍ਹਾਂ ਕਰਕੇ ਉਹਨੂੰ ਬੰਦ ਕਰ ਦੇਣਾ ਤੇ ਫਿਰ ਉੱਤੋਂ ਇਹਦਾ ਮੂੰਹ ਜਿਹਾ ਬੰਦ ਕਰ ਦੇਣਾ ਐਵੇਂ।
ਚਲ ਬੰਦ ਕਰ ਇਹਨੂੰ ਹੁਣ।
ਚਾਹੇ ਤੁਸੀਂ ਕੋਈ ਵੀ ਪਰੌਂਠਾ ਗੋਭੀ, ਆਲੂ, ਜਿਸ ਕਾਸੇ ਦਾ ਵੀ ਬਣਾ ਰਹੇ ਹੋ, ਇਸ ਤਰੀਕੇ ਨਾਲ ਬਣਾਇਆ ਕਰੋ। ਹੁਣ ਤੁਹਾਨੂੰ ਦੂਸਰਾ ਪਰੌਂਠਾ ਬਣਾ ਕੇ ਦਿਖਾਉਂਦੇ ਆ। ਲੋਹੇ ਦੇ ਤਵੇ ਤੇ ਵੀ ਆਪਣੇ ਦੇਖੋ ਕਿੰਨੇ ਅੱਛੇ ਪਰੌਂਠੇ ਬਣ ਰਹੇ ਨੇ। ਤੇ ਇਸ ਤਰ੍ਹਾਂ ਕਰਕੇ ਅੰਗੂਠੇ ਨਾਲ ਵਿਚਕਾਰ ਤੋਂ ਉਹਨੂੰ ਦਬਾਈ ਜਾਣਾ ਤਾਂ ਕਿ ਜਿਹੜਾ ਵਿਚਾਲੇ ਮਟੀਰੀਅਲ ਭਰਿਆ ਉਹ ਸਾਰੇ ਆਪਣੇ ਸਾਈਡਾਂ ਤੇ ਆ ਜੇ, ਸ ਪੂਰੇ ਪਰੌਂਠੇ ਦੇ ਵਿੱਚ ਵਿੱਚ ਇੱਕ ਸਾਰ ਭਰਿਆ ਜਾਵੇ। ਜੇ ਤੁਸੀਂ ਵਿਚਕਾਰ ਤੋਂ ਨਹੀਂ ਦਬਾਉਂਗੇ, ਵਿਚਾਲੇ ਵਿਚਾਲੇ ਜੇ ਰਹਿ ਜੂ, ਨਾਲੇ ਪਾਣੀ ਜਾ ਛੱਡ ਜੂ, ਬਾਹਰ ਨੂੰ ਨਿਕਲਣਾ ਸ਼ੁਰੂ ਹੋ ਜੂ। ਐ ਹਲਕੇ ਹੱਥ ਨਾਲ ਦਬਾ ਲੈਣਾ। ਜੇਕਰ ਤੁਹਾਡਾ ਕਿਤੋਂ ਫਟ ਰਿਹਾ, ਉੱਤੇ ਮਾੜਾ ਜਿਹਾ ਸੁੱਕਾ ਆਟਾ ਲਾ ਦਿਓ ਤੇ ਉਹਦੇ ਨਾਲ ਤੁਹਾਡਾ ਪਰੌਂਠਾ ਖਰਾਬ ਨਹੀਂ ਹੋਊਗਾ, ਬਹੁਤ ਅੱਛਾ ਬਣੂਗਾ। ਪਰ ਆ ਦੇਖੋ, ਮੈਂ ਹੁਣ ਇਹਨੂੰ ਪਲਟ ਕੇ ਵੀ ਤੁਹਾਨੂੰ ਦਿਖਾਉਣੀ ਹੈ। ਇਹ ਆ ਦੇਖੋ, ਫਿਰ ਮੈਂ ਦੂਸਰੇ ਪਾਸੋਂ ਵੀ ਪਲਟੂੰਗੀ।
ਜਦੋਂ ਪਲੇਟ ਆਈ ਤਾਂ ਰੈੱਡ ਨਾ ਦੱਬ ਦਿਓ।
ਤੇ ਹੁਣ ਇਹਨੂੰ ਨਾ ਮੈਂ ਇਸ ਤਰ੍ਹਾਂ ਕਰਕੇ ਛੰਡ ਰਹੀ ਹਾਂ ਪਰੌਂਠੇ ਨੂੰ, ਤਾਂ ਕਿ ਜਿਹੜਾ ਐਕਸਟਰਾ ਆਟਾ ਉਹ ਥੱਲੇ ਝੜ ਜੂਗਾ, ਪਰੌਂਠਾ ਬਿਲਕੁਲ ਸਹੀ ਬਣੂਗਾ। ਤੇ ਆਪਾਂ ਹੁਣ ਦੂਸਰਾ ਪਰੌਂਠਾ।
ਪਿਆਜ਼ ਵਾਲੇ ਪਰੌਂਠੇ ਬਣ ਕੇ ਰੈਡੀ ਹੋ ਗਏ ਨੇ ਤੇ ਨਾਲ ਬਣਾਈ ਅਸੀਂ ਲਸਣ, ਲਾਲ ਮਿਰਚ ਤੇ ਪਿਆਜ਼ ਦੀ ਤੜਕ ਕੇ ਚਟਣੀ ਤੇ ਦਹੀਂ। ਤੇ ਇਹ ਆਲੂ ਵਾਲੇ ਤਾਂ ਸਾਰੇ ਹੀ ਬਣਾਉਂਦੇ ਨੇ, ਪਰ ਪਿਆਜ਼ ਵਾਲੇ ਅੱਜ ਅਸੀਂ ਬਣਾਏ ਨੇ ਪਰੌਂਠੇ। ਤੇ ਤੁਸੀਂ ਇਹ ਦੱਸਣਾ ਵੀ ਤੁਹਾਨੂੰ ਕਿਵੇਂ ਦੇ ਲੱਗੇ। ਇਸੇ ਵਿਧੀ ਨਾਲ ਬਣਾ ਕੇ ਵੀ ਦੇਖਿਓ। ਜੇਕਰ ਤੁਹਾਨੂੰ ਮੇਰੀ ਵੀਡੀਓ ਅੱਛੀਆਂ ਲੱਗ ਰਹੀਆਂ ਨੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਆ ਕਰੋ, ਲਾਈਕ ਕਰਿਆ ਕਰੋ। Thank you.